ਦੋਆਬਾ ਖੇਤਰ ਵਿੱਚ ਸਾਹਿਤ ਸਰਗਰਮੀਆਂ ਲਈ ਸਰਗਰਮ ਦੋਆਬਾ ਸਾਹਿਤ ਸਭਾ ਰਜਿਸਟਰਡ ਗੜ੍ਹਸ਼ੰਕਰ ਵੱਲੋਂ ਆਪਣਾ ਸਾਲਾਨਾ ਸਾਹਿਤਕ ਸਨਮਾਨ ਸਮਾਰੋਹ ਅਤੇ ਕਵੀ ਦਰਬਾਰ ਸਭਾ ਦੇ ਪ੍ਰਧਾਨ ਪ੍ਰਿੰਸੀਪਲ ਡਾਕਟਰ ਬਿੱਕਰ ਸਿੰਘ ਦੀ ਅਗਵਾਈ ਵਿੱਚ ਸਥਾਨਕ ਬੱਬਰ ਅਕਾਲੀ ਮੈਮੋਰੀਅਲ ਖਾਲਸਾ ਕਾਲਜ ਗੜ੍ਹਸ਼ੰਕਰ ਵਿਖੇ ਕਰਵਾਇਆ ਗਿਆ। ਇਸ ਸਮਾਗਮ ਵਿੱਚ ਦੋਆਬਾ ਖੇਤਰ ਵਿੱਚ ਸਰਗਰਮ ਸਾਹਿਤ ਆਈਆਂ ਸਭਾਵਾਂ ਪੰਜਾਬ ਸਾਹਿਤ ਸਭਾ ਨਵਾਂਸ਼ਹਿਰ, ਦਰਪਣ ਸਾਹਿਤ ਸਭਾ ਸੈਲਾਂ ਖੁਰਦ ਅਤੇ ਪੰਜਾਬੀ ਸਾਹਿਤ ਸਭਾ ਮਾਹਿਲਪੁਰ ਦੇ ਮੈਂਬਰਾਂ, ਇਲਾਕੇ ਭਰ ਦੇ ਕਵੀਆਂ ਅਤੇ ਸਾਹਿਤ ਪ੍ਰੇਮੀਆਂ ਨੇ ਸ਼ਮੂਲੀਅਤ ਕੀਤੀ। ਸਮਾਗਮ ਦੀ ਸ਼ੁਰੂਆਤ ਸਥਾਨਕ ਕਾਲਜ ਦੇ ਪ੍ਰਿੰਸੀਪਲ ਡਾਕਟਰ ਅਮਨਦੀਪ ਕੌਰ ਹੀਰਾ ਵੱਲੋਂ ਸ਼ਮ੍ਹਾ ਰੌਸ਼ਨ ਕਰਕੇ ਕੀਤੀ ਗਈ। ਸਭਾ ਦੇ ਪ੍ਰਧਾਨ ਡਾਕਟਰ ਬਿੱਕਰ ਸਿੰਘ ਨੇ ਆਏ ਹੋਏ ਮਹਿਮਾਨਾਂ ਅਤੇ ਕਵੀਆਂ ਨੂੰ ਜੀ ਆਇਆਂ ਆਖਿਆ ਅਤੇ ਸਭਾ ਦੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਦਿੱਤੀ। ਸਮਾਗਮ ਦੌਰਾਨ ਸਰਦਾਰ ਸੰਤੋਖ ਸਿੰਘ ਵੀਰ ਜੀ ਵੱਲੋਂ ਰਚਿਤ ਗੁਰਸਿੱਖੀ ਦੀ ਏ ਨਿਸਾਣੀ ਭਾਗ ਸਤਾਈ ਅਤੇ ਭਾਗ ਅਠਾਈ ਨੂੰ ਲੋਕ ਅਰਪਣ ਕੀਤਾ ਗਿਆ। ਸਮਾਗਮ ਦੌਰਾਨ ਸਰਦਾਰ ਸੰਤੋਖ ਸਿੰਘ ਵੀਰ ਜੀ ਦੀ ਰਚਿਤ ਗੁਰਮੁਖੀ ਦੀ ਨੇ ਨਿਸਾਣੀ ਭਾਗ ਸਤਾਈ ਅਤੇ ਭਾਗ ਅਠਾਈ ਨੂੰ ਲੋਕਾਂ ਲਈ ਅਰਪਣ ਕੀਤਾ ਗਿਆ। ਸ਼੍ਰੀ ਸਰਵਣ ਸਿੱਧੂ ਜੀ ਵੱਲੋਂ ਰਚਿਤ ਗਜ਼ਲ ਸੰਗ੍ਰਹਿ ਮੇਰੀ ਸਾਧਨਾ ਅਤੇ ਪਵਨ ਪੰਮੀਆਂ ਦੁਆਰਾ ਰਚਿਤ ਪੁਸਤਕ ਗਦਰ ਲਹਿਰ ਬੱਬਰ ਲਹਿਰ ਦੀ ਦਾਸਤਾਨ ਦੀ ਘੁੰਡ ਚੁਕਾਈ ਵੀ ਹੋਈ। ਇਸ ਸਮਾਗਮ ਦੌਰਾਨ ਕੀਤੀ ਗਈ। ਸਭਾ ਦੇ ਮੈਂਬਰ ਪ੍ਰੋਫੈਸਰ ਜੇ ਵੀ ਸੇਖੋਂ ਡਾਕਟਰ ਜੀ ਨੂੰ ਭਾਸ਼ਾ ਵਿਭਾਗ ਪੰਜਾਬ ਵੱਲੋਂ ਪ੍ਰਿੰਸੀਪਲ ਤੇਜਾ ਸਿੰਘ ਪੁਰਸਕਾਰ ਮਿਲਣ ਤੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਕਵੀ ਦਰਬਾਰ ਦੀ ਸਟੇਜ ਦਾ ਸੰਚਾਲਨ ਸੰਤੋਖ ਸਿੰਘ ਵੀਰ ਜੀ ਅਤੇ ਪਵਨ ਕੁਮਾਰ ਪੰਮੀਆਂ ਨੇ ਕੀਤਾ। ਪ੍ਰੋਗਰਾਮ ਦੇ ਅਖੀਰ ਵਿੱਚ ਪ੍ਰੋਫੈਸਰ ਸੰਧੂ ਵਰਿਆਣਵੀ ਵੱਲੋਂ ਹਾਜ਼ਰੀਨ ਕਵੀਆਂ ਅਤੇ ਸਰੋਤਿਆਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਖੇਤਰੀ ਭਾਸ਼ਾਵਾਂ ਨਾਲ ਕੀਤੇ ਜਾ ਰਹੇ ਵਿਤਕਰੇ ਨੂੰ ਬੰਦ ਕੀਤਾ ਜਾਵੇ।
ਅ, ਦੋਆਬਾ ਸਾਹਿਤ ਸਭਾ ਰਜਿਸਟਰਡ ਗੜ੍ਹਸ਼ੰਕਰ ਦਾ ਅੱਜ ਸਾਲਾਨਾ ਇਨਾਮ ਵੰਡ ਸਮਾਰੋਹ ਅ, ਤੇ ਕਵੀ ਦਰਬਾਰ ਸੀ। ਅ, ਅੱਜ ਜਿਹੜੇ ਮੁੱਖ ਤੌਰ ਤੇ ਅ, ਜਿਹੜੀਆਂ ਸਾਹਿਤਕ ਫੀਲਡ ਦੀਆਂ ਜਿਹੜੀਆਂ ਸ਼ਖਸੀਅਤਾਂ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਅ, ਤੇ ਨਾਲ ਜਿਹੜਾ ਕਵੀ ਦਰਬਾਰ ਸੀ, ਉਹਦੇ ਵਿੱਚ ਬਹੁਤ ਹੀ ਉੱਚ ਪਾਏ ਦੇ ਵਿਚਾਰਾਂ ਨੂੰ ਲੈ ਕੇ ਅ, ਜਿਹੜੇ ਕਵੀ ਨੇ, ਉਹਨਾਂ ਨੇ ਆਪਣੇ ਵਿਚਾਰ ਨੇ ਜਿਹੜੇ ਪੇਸ਼ ਕੀਤੇ ਨੇਗੇ। ਅ, ਮੈਨੂੰ ਬਹੁਤ ਖੁਸ਼ੀ ਹੋਈ ਹੈ ਇਸ ਗੱਲ ਦੇ ਵਿੱਚ ਖਾਸ ਕਰਕੇ ਕਿ ਹਾਲੇ ਵੀ ਅ, ਜਿਹੜੇ ਉਤਸ਼ਾਹਤ ਅ, ਵਿਚਾਰ ਨੇ, ਅਗਾਂਹ ਵਧੂ ਵਿਚਾਰ ਨੇ ਜਿਹੜੇ, ਕੁਝ ਲੋਕਾਂ ਨੂੰ ਭੁਲੇਖਾ ਹੈਗਾ ਕਿ ਸ਼ਾਇਦ ਉਹ ਨਹੀਂ ਖਤਮ ਹੋ ਚੁੱਕਿਆ, ਐਸਾ ਕੁਝ ਨਹੀਂ ਹੈ। ਅੱਜ ਵੀ ਜਿੰਨੀਆਂ ਵੀ ਰਚਨਾਵਾਂ ਪੇਸ਼ ਕੀਤੀਆਂ ਗਈਆਂ, ਉਹ ਉੱਚ ਪਾਏ ਦੀਆਂ, ਸਮਾਜ ਨੂੰ ਸੇਧ ਦੇਣ ਵਾਲੀਆਂ ਤੇ ਵੰਡ ਪਾਊ ਸ਼ਕਤੀਆਂ ਦੇ ਮੂੰਹ ਤੇ ਚਪੇੜ ਮਾਰਨ ਵਾਲੀਆਂ ਸਨ। ਅ, ਮੈਨੂੰ ਬਹੁਤ ਖੁਸ਼ੀ ਹੈ, ਮੈਂ ਬਹੁਤ ਧੰਨਵਾਦੀ ਵੀ ਹਾਂ। ਅ, ਜਿੰਨੇ ਵੀ ਇੱਥੇ ਕਵੀ ਆਏ ਨੇਗੇ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹੋਇਆ ਆਸ ਕਰਦਾ ਕਿ ਇਸੇ ਤਰ੍ਹਾਂ ਹੀ ਜੁੜੇ ਰਹਿਣ।
ਅੱਜ ਕਿਹਨਾਂ ਕਿਹਨਾਂ ਦਾ ਸਨਮਾਨ ਹੋਇਆ ਜੀ?
ਸਨਮਾਨ ਕਿਹਨਾਂ ਕਿਹਨਾਂ ਦਾ ਹੋਇਆ?
ਅ, ਸਨਮਾਨ ਪ੍ਰੋਫੈਸਰ ਸੰਧੂ ਬਰਿਆਣਵੀ ਜੀ, ਉਹਨਾਂ ਨੂੰ ਅ, ਸਵਰਗਵਾਸੀ ਮੇਜਰ ਸਿੰਘ ਮੌਜੀ ਯਾਦਗਾਰੀ ਅ, ਪੁਰਸਕਾਰ ਦਿੱਤਾ ਗਿਆ ਤੇ ਪ੍ਰਿੰਸੀਪਲ ਸੁਜਾਨ ਸਿੰਘ ਅ, ਯਾਦਗਾਰੀ ਪੁਰਸਕਾਰ ਸਾਡੀ ਬੀਬੀ ਬਲਬੀਰ ਕੌਰ ਰੀਹਿਲ ਜੀ ਕਹਾਣੀਕਾਰ ਨੇ, ਉਹਨਾਂ ਨੂੰ ਦਿੱਤਾ ਗਿਆ। ਤੇ ਤੀਜਾ ਕਿਹੜਾ ਆਪਣਾ?
ਬਾਜਵਾ ਜੀ, ਉਲਫਤ ਬਾਜਵਾ ਪੁਰਸਕਾਰ।
ਉਲਫਤ ਬਾਜਵਾ ਅ,
ਸਤਪਾਲ ਸਾਹਲੋਂ ਜੀ, ਸਤਪਾਲ ਸਾਹਲੋਂ ਜੀ,
ਅ, ਉਲਫਤ ਅ, ਜਨਾਬ ਉਲਫਤ ਬਾ ਉਸਤਾਦ ਉਲਫਤ ਬਾਜਵਾ ਅ, ਜਿਹੜਾ ਅ, ਪੁਰਸਕਾਰ ਸੀ ਉਹ ਸਤਪਾਲ ਸਾਹਲੋਂ ਜੀ ਨੂੰ ਦਿੱਤਾ ਗਿਆ ਹੈ।
ਜਨਾਬ ਉਲਫਤ ਬਾਜਵਾ ਪੁਰਸਕਾਰ, ਸਤਪਾਲ ਸਾਹਿਬ। ਹੂੰ,
ਤੇ ਇੱਕ ਵਿਸ਼ੇਸ਼ ਸਨਮਾਨ ਸਭਾ ਦੇ ਮੈਂਬਰ ਨੇ ਜੇ ਬੀ ਪ੍ਰੋਫੈਸਰ ਜੇ ਬੀ ਸੇਖੋਂ ਜੀ, ਉਹਨਾਂ ਨੂੰ ਦਿੱਤਾ ਗਿਆ। ਤੇ ਇੱਕ ਜਿਹੜਾ ਸਭਾ ਦੇ ਵਿੱਚੋਂ ਜਿਹੜਾ ਉਤਸ਼ਾਹੀ ਪੁਰਸਕਾਰ ਸੀ ਜਿਹੜਾ, ਉਹ ਸ੍ਰੀ ਤਾਰਾ ਸਿੰਘ ਚੇੜਾ ਜੀ ਨੂੰ ਦਿੱਤਾ ਗਿਆ।
ਠੀਕ ਹੈ ਜੀ। ਤੇ ਕਿਹੜੀਆਂ ਕਿਹੜੀਆਂ ਪੁਸਤਕਾਂ ਰਿਲੀਜ਼ ਕੀਤੀਆਂ ਗਈਆਂ ਅੱਜ?
ਪੁਸਤਕਾਂ ਚਾਰ ਪੁਸਤਕਾਂ ਰਿਲੀਜ਼ ਕੀਤੀਆਂ ਗਈਆਂ ਜੀ। ਅ, ਪਹਿਲੀ ਪੁਸਤਕ, ਦੋ ਪੁਸਤਕਾਂ ਨੇ ਜਿਹੜੀਆਂ ਅ, ਗੁਰਸਿੱਖੀ ਦੀ ਇਹੋ ਨਿਸ਼ਾਨੀ ਭਾਗ ਸਤਾਈ ਤੇ ਭਾਗ ਅਠਾਈ, ਇਹ ਸਰਦਾਰ ਸੰਤੋਖ ਸਿੰਘ ਵੀਰ ਜੀ ਦੁਆਰਾ ਰਚਿਤ ਹੈ। ਲੜੀ ਚੱਲਦੀ ਹੈ ਇਹਨਾਂ ਦੀ, ਉਸ ਲੜੀ ਦੇ ਵਿੱਚੋਂ ਸਤਾਈਵਾਂ ਅਠਾਈਵਾਂ ਭਾਗ ਰਿਲੀਜ਼ ਕੀਤਾ ਗਿਆ। ਅ, ਦੂਸਰੀ ਮੇਰੀ ਸਾਧਨਾ ਸਰਵਣ ਸਿੱਧੂ ਜੀ ਦੀ ਗਜ਼ਲ ਸੰਗ੍ਰਹਿ ਹੈ ਤੇ ਤੀਸਰੀ ਪੁਸਤਕ ਇਸ ਸਭਾ ਦੇ ਜਨਰਲ ਸਕੱਤਰ ਅ, ਪਵਨ ਭੰਮਿਆ ਜੀ ਦੀ ਅ, ਪੁਸਤਕ ਹੈ ਅ, ਗਦਰ ਲਹਿਰ ਅਤੇ ਬੱਬਰ ਲਹਿਰ ਦੀ ਦਾਸਤਾਨ।
ਪਵਨ।
ਇਹ ਇਹ ਚਾਰ ਕਿਤਾਬਾਂ ਅੱਜ ਸਭਾ ਨੇ ਰਿਲੀਜ਼ ਕੀਤੀਆਂ ਨੇ।